ਬਿਲਕੁਲ ਹੋ ਸਕਦੀਆਂ ਨੇ ਸਿਰਫ ਭਾਫ ਦੇਣ ਦੇ ਨਾਲ।
ਠੀਕ ਹੈ।
ਪਰ ਫੇਰ ਉਹੀ ਗੱਲ ਆ ਜਾਂਦੀ, ਸ਼ਰਤ ਇਹ ਵੀ ਆ ਵੀ ਤੁਹਾਡਾ ਲੀਵਰ ਪ੍ਰੋਪਰ ਫੰਕਸ਼ਨ ਕਰੇ।
Proper function
ਇਹ ਟੈਂਪਰੇਰੀ ਤੌਰ ਤੇ ਮਦਦ ਜ਼ਰੂਰ ਕਰੂਗਾ, ਇਹ ਤੁਸੀਂ ਪਰਤਿਆ ਕੇ ਦੇਖੋ।
ਠੀਕ ਹੈ।
ਇਹਨੂੰ ਕਹਿੰਦੇ ਆ ਜੀ ਕੇਸੂ ਦੇ ਫੁੱਲ।
ਅੱਛਾ। ਓਕੇ।
ਕੇਸੂ ਦੇ ਫੁੱਲ ਇਹ ਸਿਰਫ ਔਰ ਸਿਰਫ ਮਤਲਬ ਇੰਨੇ ਕੁ ਕਾਰੀਗਰ ਮੰਨੇ ਜਾਂਦੇ ਇਸ ਚੀਜ਼ ਦੇ ਵਾਸਤੇ, ਗਦੂਦਾਂ ਵਾਸਤੇ ਖਾਸ ਕਰਕੇ ਮਸ਼ਹੂਰ ਨੇ। ਕਿਸੇ ਵੀ ਚੰਗੇ ਪੰਸਾਰੀ ਤੋਂ ਵੈਸੇ ਮਿਲ ਜਾਂਦੇ ਆ। ਕੇਸੂ ਦੇ ਫੁੱਲ ਤੁਸੀਂ ਲਓ, ਮੈਂ ਕਹਿੰਦਾ ਜੀ ਮਸਾਂ ਹੀ। ਆਹ ਵੇਖੋ ਤੁਸੀਂ, ਆਪਾਂ ਨੇੜੇ ਕਰ ਲੈਂਦੇ ਆ। ਆ ਇੱਧਰ ਦੇਖੋ ਜੀ ਤੁਸੀਂ, ਇਹ ਇੰਨੇ ਕੁ ਲੈ ਕੇ ਫੁੱਲ, ਮਤਲਬ ਚੁੰਡੀ ਭਾਰੀ ਫੁੱਲ ਲੈ ਲਓ, ਜਿਵੇਂ ਤਿੰਨ ਚਾਰ ਉਂਗਲਾਂ ਦੇ ਵਿੱਚ ਜਿੰਨੇ ਕੁ ਫੁੱਲ ਆ ਜਾਣ।
ਠੀਕ ਹੈ।
ਉਸ ਤੋਂ ਬਾਅਦ ਉਹਨੂੰ ਪਾਣੀ ਦੇ ਵਿੱਚ ਪਾ ਕੇ, ਪਾਣੀ ਚਾਹੇ ਜ਼ਿਆਦਾ ਪਾ ਲਿਓ, ਉਹਨੂੰ ਪਾਣੀ ਦੇ ਵਿੱਚ ਰਿਸ ਲੈਣ ਦਿਓ। ਜਦੋਂ ਭਾਫ ਆਉਣ ਲੱਗੀ ਤੇ ਉਹਦਾ ਭਾਫ ਨੂੰ ਆਪਦੇ ਜਿਹੜੇ ਹੇਠਲਾ ਹਿੱਸਾ ਹੈ ਉੱਥੇ ਉਹਨੂੰ ਦੇਣੀ ਸ਼ੁਰੂ ਕਰ ਦਿਓ।
ਜੀ ਜੀ
ਤੇ ਉਹਦੇ ਨਾਲ ਇਨਫਲੇਮੇਸ਼ਨ ਸੈੱਟ ਹੋਣ ਲੱਗੇਗੀ। ਤੁਸੀਂ ਅੱਜ ਜੇ ਤੁਹਾਨੂੰ ਦਿੱਕਤ ਆ ਰਹੀ, ਤੁਸੀਂ ਅੱਜ ਹੀ ਸ਼ੁਰੂ ਕਰੋ, ਤੀਸਰੇ ਦਿਨ ਤੁਹਾਡਾ ਆਪੇ ਰਿਪਲਾਈ ਆ ਜਾਊਗਾ ਜੀ।